15 ਪੱਖੇ ਚੋਰੀ ਹੋ ਗਏ ਜੀ, ਟੈਪਸ ਚੋਰੀ ਹੋ ਗਈਆਂ ਜੀ। ਆ ਮੈਡਮ ਡੀਡੀਪੀਓ ਆਏ ਆ, ਤੁਸੀਂ ਦੇਖ ਲਓ, ਇੱਥੇ ਪੁੱਛ ਲਓ ਵੀ ਹਾਲ ਕੀ ਹੈ। ਇੱਥੇ ਦਾਰੂ ਪੀਣ ਦਾ ਅੱਡਾ ਬਣ ਗਿਆ ਜੀ ਕੰਮ। 30 CR invested ਹੈ ਜੀ। 20,000 ਰੁਪਏ ਗਜ਼ ਦੀ ਰੇਟ ਨੂੰ ਇਹਨਾਂ ਨੇ ਜ਼ਮੀਨ ਵੀ ਖਰਾਬ ਕਰਤੀ ਤੇ ਉੱਤੇ ਜਿਹੜਾ 30 ਕਰੋੜ ਰੁਪਏ ਦਾ ਇਨਵੈਸਟਮੈਂਟ, ਉਹ ਵੀ। ਇਹ ਸਾਰੀ ਦੀ ਸਾਰੀ ਐਡਮਿਨਿਸਟ੍ਰੇਸ਼ਨ ਦੀ ਨਲਾਇਕੀ ਹੈ। ਸਾਡੀ ਸਰਕਾਰ ਵੇਲੇ ਇਹਨੂੰ ਅਸੀਂ ਬਣਾ ਕੇ ਕੰਪਲੀਟ ਕਰਕੇ ਲੋਕਾਂ ਦੇ ਫਾਇਦੇ ਵਾਸਤੇ ਕੰਮ ਚਲਾਇਆ ਸੀ, ਲੇਕਿਨ ਹੁਣ ਇਹਨਾਂ ਨੇ ਸਾਰਾ ਕੰਮ ਦਾ ਸੱਤਿਆਨਾਸ਼ ਕਰਤਾ। Local MLA wants to take the credit, ਦੇ ਦਿਓ ਜੀ, ਪਰ ਅਸੀਂ ਇਹ ਚਾਹੁੰਦੇ ਹਾਂ ਕਿ ਇਹ ਚੱਲ ਪਏ ਜੀ, ਇਹ ਖੰਡਰ ਨਾ ਬਣੇ। 2021 ਦਾ ਮੈਮ ਤਿਆਰ ਹੋ ਗਿਆ ਹੈ। 30 ਕਰੋੜ ਰੁਪਇਆ ਇੱਥੋਂ ਦੇ ਇੱਧਰ ਉੱਧਰ ਜਿਹੜਾ ਗਵਰਨਮੈਂਟ ਦਾ ਇਨਵੈਸਟਮੈਂਟ ਹੋਇਆ, ਹੁਣ ਇਹ ਖੰਡਰ ਬਣਦਾ ਜਾਂਦਾ। ਤੋ ਕਾਈਂਡਲੀ ਜਾਂ ਕੋਈ ਇੰਸ਼ੋਰੈਂਸ ਦੇ ਦਿਓ, ਸਾਨੂੰ ਦੱਸ ਦਿਓ ਕਿ ਕਦ ਤੱਕ, ਮਹੀਨੇ ਤੱਕ ਹੋ ਜਾਏਗਾ ਇਹ। ਤੇ ਜੇ 1-2 ਸਾਲ ਤੁਸੀਂ ਹੋਰ ਨਾ ਕੀਤਾ, ਫਿਰ ਤਾਂ ਇੱਥੇ ਕੁਝ ਰਹਿਣਾ ਹੀ ਨਹੀਂ ਮੈਮ। ਆਹ ਪੱਖੇ ਪੁੱਖੇ ਸਭ
ਚੋਰੀ ਹੋ ਗਏ, ਕਾਫੀ ਚੋਰੀ ਹੋ ਗਈ।
ਸਮਾਨ ਚੋਰੀ ਹੋ ਗਿਆ। ਡੀਸੀ ਸਾਹਿਬ ਜੀ, ਇਲੈਕਸ਼ਨ ਤਾਂ ਤੁਸੀਂ ਲੜ ਰਹੇ ਹੋ ਜਾਂ ਲੜਾ ਰਹੇ ਹੋ, ਇੱਧਰ ਵੀ ਜ਼ਰਾ ਧਿਆਨ ਦੇ ਦਿਓ, ਨਹੀਂ ਜਨਤਾ ਨੇ ਮਾਫ ਨਹੀਂ ਕਰਨਾ ਤੁਹਾਨੂੰ।